ਇੱਕ ਹੋਰ ਸਿਆਣੇ ਆ ਗਏ, ਉਹ ਕਹਿੰਦੇ ਜੀ ਹਥਿਆਰ ਕਿਉਂ ਰੱਖੇ ਨੇ ਹਰਮੰਦਰ ਸਾਹਿਬ, ਅਕਾਲ ਤਖਤ ਹਥਿਆਰ ਕਿਉਂ ਰੱਖੇ ਨੇ? ਸ਼ਾਇਦ ਉਹਨਾਂ ਇਤਿਹਾਸ ਨਹੀਂ ਪੜ੍ਹਿਆ। ਜੇ ਮੀਰੀ ਤੋਂ ਕਿਨਾਰਾ ਕਰਦਾ ਹੈ ਸਿੱਖ ਜਗਤ, ਹਥਿਆਰਾਂ ਦੀ ਲੋੜ ਨਹੀਂ ਸੀ ਉੱਥੇ, ਤੇ ਅਕਾਲ ਤਖਤ ਸਾਹਿਬ ਕਦੇ ਵੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਨਾ ਬਣਾਉਂਦੇ। ਜੇ ਹਥਿਆਰ ਨਾ ਹੁੰਦੇ ਅਕਾਲ ਤਖਤ ਸਾਹਿਬ ਤੇ, ਅੱਜ ਵੀ ਮੱਸੇ ਰੰਗੜ ਦੀ ਔਲਾਦ ਨੇ ਉਸ ਹਦੂਦ ਅੰਦਰ ਕੰਜਰੀਆਂ ਨਚਾਉਣੀਆਂ ਬੰਦ ਨਹੀਂ ਸੀ ਕਰਨੀਆਂ। ਜੇ ਹਥਿਆਰ ਉੱਥੇ ਨਾ ਹੁੰਦੇ ਤੇ ਯਾਦ ਰੱਖਿਓ, ਅਬਦਾਲੀ ਤੋਂ ਬਾਬਾ ਦੀਪ ਸਿੰਘ ਕਦੇ ਵੀ ਬਦਲਾ ਨਹੀਂ ਸੀ ਲੈ ਸਕਦਾ ਖੰਡਾ ਖੜਕਾਉਣ ਤੋਂ ਬਿਨਾਂ। ਨਾਲੇ ਸਾਡੇ ਬਾਪੂ ਦਾ ਹੁਕਮ ਹੈ, ਸਿੱਖ ਦੇ ਕੋਲ ਸਦਾ ਹਥਿਆਰ ਚਾਹੀਦਾ ਹੈ। ਸਿੱਖ ਸਦਾ ਆਪਣੇ ਕੋਲ ਹਥਿਆਰ ਰੱਖਦਾ ਹੈ। ਸਮੇਂ ਦੇ ਅਨੁਸਾਰ ਜੈਸੇ ਵੀ ਸ਼ਸਤਰ ਚੱਲਦੇ ਹੋਣ, ਸਿੱਖ ਦੇ ਕੋਲ ਹੁੰਦੇ ਨੇ।